ਗੁਰਦਾਸਪੁਰ ਦੇ ਸਰਹੱਦੀ ਇਲਾਕੇ ਡੇਰਾ ਬਾਬਾ ਨਾਨਕ ਦੇ ਵਿੱਚ ਪਿੰਡ ਪੱਖੋਕੇ ਟਹਿਲੀ ਸਾਹਿਬ ਦਾ ਨੌਜਵਾਨ ਰਾਜੂ ਮਸੀਹ ਆਪਣੇ ਭਰਾ ਦੇ ਨਾਲ ਡੇਰਾ ਬਾਬਾ ਨਾਨਕ ਵਿਖੇ ਘਰੋਂ ਘਰੇਲੂ ਸਮਾਨ ਲੈਣ ਆਇਆ ਸੀ ਅਤੇ ਉਸ ਦੀ ਰਸਤੇ ਦੇ ਵਿੱਚ ਗੁਰਜੀਤ ਸਿੰਘ ਨਾਮਕ ਪਿੰਡ ਚੰਦੂ ਨੰਗਲ ਦੇ ਵਿਅਕਤੀ ਦੇ ਵੱਲੋਂ ਲੁੱਟ ਦੀ ਨੀਅਤ ਦੇ ਨਾਲ ਰਾਜੂ ਮਸੀਹ ਦਾ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ, ਜਦ ਕਿ ਉਸ ਦੇ ਭਰਾ ਦੇ ਵੱਲੋਂ ਉਸ ਨੂੰ ਜਦੋਂ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਦੋਸ਼ੀ ਦੇ ਵੱਲੋਂ ਉਸ ਦੇ ਵੀ ਕਿਰਚ ਮਾਰ ਕੇ ਉਸ ਨੂੰ ਜ਼ਖਮੀ ਕਰ ਦਿੱਤਾ। ਉਸ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਣ ਦੇ ਮੁਤਾਬਕ ਪਿੰਡ ਦੇ ਹੀ ਲੋਕਾਂ ਦੇ ਵੱਲੋਂ ਜ਼ਖਮੀ ਭਰਾਵਾਂ ਨੂੰ ਸਰਕਾਰੀ ਹਸਪਤਾਲ ਡੇਰਾ ਬਾਬਾ ਨਾਨਕ ਵਿਖੇ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਦੇ ਵੱਲੋਂ ਰਾਜੂ ਮਸੀਹ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਉੱਥੇ ਮੌਕੇ ਤੇ ਪਹੁੰਚੀ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਡੀਐਸਪੀ ਡੇਰਾ ਬਾਬਾ ਨਾਨਕ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਦੋ ਭਰਾਵਾਂ ਤੇ ਜਾਨਲੇਵਾ ਹਮਲਾ ਹੋਇਆ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ ਅਤੇ ਉਹਨਾਂ ਦੇ ਵੱਲੋਂ ਹੁਣ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਮੈਨੂੰ ਨਹੀਂ ਜੇ ਕੋਈ ਵੀ ਪਤਾ ਹੈਗਾ ਜੀ, ਮੈਨੂੰ ਕਿਸੇ ਗੱਲ ਦਾ ਪਤਾ ਨਹੀਂ। ਹਾਂਜੀ, ਹਾਂਜੀ, ਕਿਸੇ ਗੱਲ ਦਾ ਨਹੀਂ ਪੁੱਤ ਮੈਨੂੰ ਪਤਾ। ਮੈਨੂੰ ਭੋਲੀ ਜੀ। ਹਾਂਜੀ, ਮੇਰਾ ਪੁੱਤਰ ਸੀ। ਮੈਂ ਬੋਕਰ ਪੋਚਾ ਕਰਨ ਆਈ, ਲੋਕਾਂ ਨੇ ਘਰ ਤਿੰਨਾਂ ਚੋਕਰਾਂ ਨੇ ਪੁੱਤ ਕੰਮ ਫੜਿਆ, ਮੈਂ ਕੰਮ ਕਰਦੀ ਹਾਂ। ਮੈਨੂੰ ਕਿਸੇ ਨੇ ਸੁਣਾ ਦਿੱਤਾ ਵੀ ਤੇਰਾ ਮੁੰਡਾ ਬਹੁਤ ਬਿਮਾਰ ਆ, ਛੇਤੀ ਆ ਜਾ ਹਸਪਤਾਲ ਦੇ ਵਿੱਚ। ਮੈਂ ਆਈ ਹਾਂ ਤੇ ਵੇਖਿਆ ਮੇਰਾ ਮੁੰਡਾ ਮਾਰ ਚੜਿਆ ਲੋਕਾਂ ਨੇ। ਮੈਨੂੰ ਨਹੀਂ ਹੁਣ ਇਹਨਾਂ ਨੂੰ ਪਤਾ, ਮੁੰਡੇ ਰਾਜ ਪੈ ਕੇ ਮੁੰਡਿਆਂ ਹੀ ਮਾਰਤਾ ਜੇ। ਹਾਂਜੀ, ਮੇਰੇ ਨਹੀਂ ਪਤਾ ਨਹੀਂ ਯਾਰ, ਝਗੜਾ ਹੀ ਕਰ ਬੈਠੇ ਜੇ, ਕੋਈ ਝਗੜਾ ਹੀ ਹੋਇਆ। ਮੇਰੇ ਪੁੱਤ ਕੋ ਕੀ ਸੀ ਜਿਹੜਾ ਇਹਨੂੰ ਦੇ ਦਿੰਦੇ। ਅਸੀਂ ਗਰੀਬ ਜੇ, ਮਿਹਨਤ ਕਰਨ ਵਾਲੇ ਜੇ, ਮਿਹਨਤ ਕਰਕੇ ਹੀ ਖਾਂਦੇ ਆ, ਦਿਹਾੜੀਦਾਰ ਕਰਦੇ ਆ। ਬੱਚੇ ਮੇਰੇ ਦਿਹਾੜੀ ਕਰਦੇ ਨੇ, ਘਰ ਵਾਲਾ ਮੇਰਾ ਦਿਹਾੜੀ ਕਰਦਾ ਵਾ। ਅਸੀਂ ਅਸੀਂ ਰੋਟੀ ਪਾਣੀ ਏਦਾਂ ਹੀ ਆਪਣਾ।
ਪਿੰਡ ਦਾ ਮੁੰਡਾ ਆ।
ਤੁਹਾਡਾ ਤੁਹਾਡੇ ਕੀ ਲੱਗਦੇ?
ਸਾਡੇ ਕੁਝ ਨਹੀਂ ਲੱਗਦੇ। ਮੇਰਾ ਪਤੀ ਜਿਨ੍ਹਾਂ ਨੇ ਮਾਰਿਆ, ਮੈਨੂੰ ਉਹਨਾਂ ਨੂੰ ਨਹੀਂ ਪਤਾ ਕੌਣ ਏ।
ਕੀ ਹੋਇਆ ਕੀ?
ਮੈਂ ਤੇ ਦੁਕਾਨ ਤੇ ਇਕੱਲੇ ਆਈ, ਦੋਵੇਂ ਭਰਾ ਆਏ ਦੁਕਾਨ ਦੇ ਉੱਤੇ। ਅਸੀਂ ਵੀ ਘਰ ਜਾ ਕੇ ਪਹੁੰਚੇ ਵੀ ਨਹੀਂ ਦੁਕਾਨ ਤੇ, ਉਹਨਾਂ ਕੋਲੀਡੋਰ ਤੇ ਘੇਰ ਲਿਆ। ਕਹਿੰਦੇ ਤੁਸੀਂ ਕਿੱਥੋਂ ਆਏ ਜੇ? ਕਹਿੰਦਾ ਅਸੀਂ ਘਰੋਂ ਆਏ ਆ। ਉਹਨਾਂ ਦਾ ਉਹਦਾ ਕਿਰਚਾ ਮਾਂਡਿਆ। ਅੱਗੋਂ ਮੇਰਾ ਪਤੀ ਕਹਿੰਦਾ ਕਿ ਤੂੰ ਸਾਨੂੰ ਕਿਉਂ ਡੱਕਿਆ ਵਾ, ਸਾਡੇ ਕੋਲ ਕੀ ਆ, ਆਪਾਂ ਤੇ ਜੇ ਘਰੋਂ ਆਏ ਰੋਟੀ ਵੀ ਖਾਣੀ। ਮੈਂ ਆਂਡੇ ਲੈਣ ਭੇਜਿਆ, ਮੈਂ ਨਾਲ ਫੁਲਕੇ ਲਾ ਲੈਣੀ, ਨਾਲ ਆਂਡੇ ਬਣਾ ਲੈਣੀ। ਪਤਾ ਨੀ ਮੈਨੂੰ ਗਾੜੀ ਨੇ ਨਾ ਆਉਣ ਦਿੱਤਾ, ਨਾ ਕਿਰਚਾ ਮਾਰਨੇ। ਮੈਂ ਉਹਨਾਂ ਨੂੰ ਵੀ ਮਾਰ ਕੇ ਰਹਿਣਾ, ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਵਾਂਗੀ ਮੈਂ ਉਹਨਾਂ ਨੂੰ ਮੈਂ।
ਤੁਹਾਡਾ ਬੇਟਾ ਹੈ?
ਹਾਂਜੀ।
ਕੀ ਗੱਲ ਹੋਈ?
ਹਾਂਜੀ, ਮੈਂ ਤਾਂ ਪਤਾ ਮੈਨੂੰ ਪਤਾ ਕੋਈ ਨਹੀਂ ਵੀ ਕੀ ਪਤਾ ਜੇ ਮੈਂ ਤੇ ਪੱਠੇ ਵੱਢਦਾ ਆਇਆ ਜੀ। ਪੱਠੇ ਵੱਢ ਕੇ ਉਹਦੇ ਛੋੜ ਕੇ ਸਭੀ ਮੈਂ ਜਦ ਜਦ ਮੈਨੂੰ ਲਾ ਪਿੰਡ ਦੇ ਬੰਦੇ ਕਹਿੰਦੇ ਵੀ ਤੁਹਾਡੇ ਤੇਰੇ ਤੇਰੇ ਮੁੰਡੇ ਦੇ ਕਿਰਚਾ ਮਾਰ ਕੇ ਚੱਲ ਗਏ। ਮੈਂ ਉਸੇ ਪੱਠੇ ਛੋੜ ਕੇ ਤੱਪੜ ਫੜ ਕੇ ਭੱਜ ਆਇਆ ਜੀ।
ਕੀ ਗੱਲ ਕੋਈ ਪਤਾ ਲੱਗੀ ਕੀ ਹੋਈ ਹੈ?
ਗੱਲ ਤਾਂ ਕੋਈ ਪਤਾ ਲੱਗਿਆ ਨਹੀਂ, ਪਤਾ ਲੱਗਿਆ ਤੇ ਮੈਨੂੰ ਲੱਗਾ ਤੇ ਪਤਾ ਫੇਰ ਹੀ ਮੈਨੂੰ ਪਤਾ ਲੱਗਦਾ ਤੇ ਮੈਂ ਪਤਾ ਲੱਗਦਾ ਦੱਸ ਦਾ ਗੱਲ ਦਾਦਾ ਇਹ ਉਹਨਾਂ ਦੱਸਿਆ ਵੀ ਅੱਗੋਂ ਕਿਰਚਾ ਮਾਰ ਕੇ ਚੱਲ ਗਏ ਨੇ ਤੇ ਮੈਂ ਤਾਂ ਉੱਥੇ ਭੱਜ ਆਇਆ ਜੀ।
ਤੇ ਕਿੱਚਾ ਮਾਰੀਆਂ ਕਿੰਨਾ?
ਰਣਜੀਤ ਰਣਜੀਤ ਦਾ ਨਾਮ ਹੈ।
ਗੁਰਜੀਤ ਆ, ਗੁਰਜੀਤ ਆ।
ਜਗਜੀਤ ਜੀਤ ਉਹਨਾਂ ਨੇ ਮਾਰਿਆ, ਉਹਨੇ ਮਾਰ ਕੇ ਕਿਰਚਾ ਇੱਥੇ ਮੋਟਰਸਾਈਕਲ ਆਪੇ ਛੱਡ ਗਿਆ ਜਹਾਜ਼ ਮੋਟਰਸਾਈਕਲ ਅੰਦਰ ਲੱਗਾ।
ਪਿੰਡ ਦਾ ਹੀ ਮੁੰਡਾ ਵਾ?
ਅੰਦੇ ਚੌਂਕ ਲਾਗੇ ਨਾਲ ਹੀ ਹੈ ਸਾਡੇ।
ਚੰਦੂ ਨਗਰ ਦਾ।
ਹਾਂਜੀ।
ਠੀਕ।
ਹਾਂਜੀ।
ਝਗੜੇ ਦਾ ਕਾਰਨ ਨਹੀਂ ਪਤਾ ਲੱਗਾ?
ਨਹੀਂ, ਕੋਈ ਨਹੀਂ ਪਤਾ ਲੱਗਾ ਜੀ, ਉਹਦੇ ਵੱਡੇ ਮੁੰਡੇ ਨੂੰ ਪਤਾ ਜੀ, ਉਹ ਵੀ ਨਾਲ ਹੀ ਉਹਦੇ। ਹਾਂਜੀ।
ਤੇ ਕੀ ਸਰਕਾਰ ਪੁਲਿਸ ਆ ਗਈ ਸੀ ਉਸ ਵੇਲੇ?
ਇਹ ਤਾਂ ਨਹੀਂ ਪਤਾ ਪੁਲਿਸ ਵਾਲੇ, ਪੁਲਿਸ ਆ ਗਈ ਕਿ ਨਹੀਂ ਆ ਗਈ, ਪੁਲਿਸ ਤੇ ਮੌਕਾ ਤੇ ਪਤਾ ਨਹੀਂ ਗਈ ਕਿ ਨਹੀਂ ਗਈ।
ਤੇ ਕੀ ਹੁਣ ਤੁਸੀਂ ਕੀ ਤੁਹਾਡੀ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ ਵੀ ਮੈਨੂੰ ਫੜੋ ਕਿਤੇ, ਮੇਰੇ ਮੇਰੇ ਮੈਨੂੰ ਫੜੋ, ਫ- ਫੜਨ ਇਹਨੂੰ ਪੁੱਛਿਆ, ਕਹਿੰਦੇ ਕਿਹੜੇ ਬੰਦੇ ਕਿ ਮੈਨੂੰ ਮਾਰ ਦੇ।
ਹੂੰ ਹੂੰ।
ਇਹਦੇ ਕੋਲ ਬਿਆਨ ਲੈਣੇ ਨੂੰ ਕਿਹੜੇ ਬੰਦੇ ਨੂੰ ਕਿਹਾ ਵਾ ਜਦ ਕਿ ਮੁੱਖ ਬੰਦੇ ਨੇ ਪਿੰਡੋਂ ਕਿਹਾ ਵੀ ਕੋਈ ਤੇਰੇ ਪੈਸੇ ਮੰਗਦੇ ਪੈਸੇ ਲਾ ਦੇ, ਇਹਨੂੰ ਮਾਰ ਦੋ। ਇਹ ਬਿਆਨ ਆਪੇ ਦੱਸੇਗਾ ਹੁਣ, ਇਹ ਫੜੇ ਜਾਏਗਾ, ਕੁੱਟੇ ਕੁੱਟ ਪਏਗੀ ਤੇ।
ਪਹਿਲਾਂ ਵੀ ਕੋਈ ਰੰਜਿਸ਼?
ਨਾ ਜੀ ਨਾ, ਸਾਡੇ ਨਾਲ ਕੋਈ ਕਦੀ ਆਇਆ ਨਹੀਂ, ਕਦੀ ਗਿਆ ਨਹੀਂ। ਕਹਿ ਦਿੰਦੇ ਆਪੋ ਤੂੰ ਮੈਂ ਉਹ ਵੱਖਰੀ ਗੱਲ ਹੈ ਜੇ ਮੁੰਡਿਆਂ ਮੁੰਡਿਆਂ ਦੀ ਇਹ ਗੱਲ।
ਠੀਕ।
ਹਾਂਜੀ।
ਇਹ ਅੱਜ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸ- ਸਵਾ ਗਿਆਰਾਂ, ਸਾਢੇ ਗਿਆਰਾਂ ਵਜੇ ਇੱਕ ਪੱਖੋਕੇ ਟਾਹਲੀ ਸਾਹਿਬ ਦਾ ਆਦਮੀ ਆ ਰਾਜੂ ਰਾਜੂ ਮਸੀਹ, ਜਿਹਦੀ ਕਿ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਗੁਰਜੀਤ ਸਿੰਘ ਵੱਲੋਂ, ਤੇ ਉਸ ਦੇ ਸਬੰਧ ਦੇ ਵਿੱਚ ਤੁਰੰਤ ਟੀਮਾਂ ਬਣਾ ਕੇ ਉਹਨਾਂ ਦੇ ਘਰ ਤੇ ਰੇਡ ਕੀਤੀ ਜਾ ਰਹੀ ਤੇ ਐਫ ਆਈ ਆਰ ਉਹਨਾਂ ਦੇ ਪਰਿਵਾਰ ਦੇ ਬਿਆਨਾਂ ਤੇ ਐਫ ਆਈ ਆਰ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ।
ਕੀ ਕਾਰਨ?
ਕਾਰਨ ਇਹਨਾਂ ਦਾ ਆਪ- ਇੱਕੋ ਇੱਕੋ ਪਿੰਡ ਦੇ ਹੀ, ਉਹਨਾਂ ਕੇ ਪੈਸੇ ਦੀ ਇਹਦੇ ਕੋਲ ਡਿਮਾਂਡ ਕੀਤੀ ਹੈ, ਜਿਸ ਤੋਂ ਇਹਨਾਂ ਦਾ ਆਪਸ 'ਚ ਗਾਲੀ ਗਲੋਚ ਹੋ ਗਿਆ ਤੇ ਉਸ ਤੋਂ ਬਾਅਦ ਉਸ ਬੰਦੇ ਨੇ ਕਿਰਚ ਕਿਰਚ ਨਾਲ ਤੇ ਹਮਲਾ ਕਰ ਦਿੱਤਾ, ਜਿਹਦੇ ਨਾਲ ਇਹਦੀ ਡੈਥ ਹੋ ਗਈ। ਨਾਲ ਇਹਦੇ ਬ੍ਰਦਰ ਤੇ ਵੀ ਹਮਲਾ ਕਰਤਾ ਜਿਹੜਾ ਬਚਾਉਣ ਨੂੰ ਇਹਨੂੰ ਅੱਗੇ ਹੋਇਆ।
ਤੇ ਪਤਾ ਲੱਗਾ ਕਿੱਥੋਂ ਦਾ?
ਉਹ ਉਹ ਪੱਖੋਕੇ ਟਾਹਲੀ ਸਾਹਿਬ ਦਾ ਆ ਪਿੰਡ ਦਾ, ਗੁਰਜੀਤ ਸਿੰਘ ਉਹਦਾ ਨਾਮ ਹੈ, ਜਿਹਦੇ ਤੇ ਪਰਚਾ ਦਰਜ ਕਰਕੇ ਤੇ ਉਹ ਰੇਡ ਕਰਕੇ ਉਹਨੂੰ ਗ੍ਰਿਫਤਾਰੀ ਲਈ ਟੀਮਾਂ ਬਣਾ ਦਿੱਤੀਆਂ ਗਈਆਂ ਨੇ।
ਕੀ?
ਜਲਦ ਤੋਂ ਜਲਦ ਇਹਦੀ ਗ੍ਰਿਫਤਾਰੀ ਕੀਤੀ ਜਾ ਰਹੀ ਹੈ। ਵੱਖ-ਵੱਖ ਟੀਮਾਂ ਬਣਾ ਕੇ ਥਾਣੇ ਤੋਂ ਵੀ ਤੇ ਬਾਕੀ ਸਟਾਫ ਤੋਂ ਵੀ ਬਣਾ ਕੇ ਤੇ ਇਹਨਾਂ ਤੇ ਰੇਡ ਕੀਤੇ ਜਾ ਰਹੇ, ਛੇਤੀ ਕਾਮਯਾਬੀ ਮਿਲੂ।
S M Z news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।